ए प्राची, कौन आया है मिलने? उठ के मिलो, चलो चलो चलो, पाँव छू। हाँ, ऐसे।
घर वाला ने मारा छित्ता दी।
रोना नहीं है, रोना नहीं है। घर वाला आया तुम्हारे? ਇੱਕ ਭੈਣ ਸਾਨੂੰ ਮਿਲੀ ਸੀ, ਉਹਦੇ ਬੱਚਾ ਹੋਇਆ ਹੋਇਆ ਸੀ, ਛੋਟਾ ਜਿਹਾ ਬੱਚਾ ਸੀ ਉਹਦੇ ਕੋਲੇ। ਸੜਕ ਤੇ ਹੀ ਆਪਣੇ ਰੇਲਵੇ ਪੁਲਿਸ ਦੇ ਆਪਣੇ ਰੇਲਵੇ ਸਟੇਸ਼ਨ ਦੇ ਉੱਪਰ, ਬਠਿੰਡੇ ਉਹਦੇ ਸਟੇਸ਼ਨ ਦੇ ਉੱਪਰ ਹੀ ਬੱਚਾ ਹੋ ਗਿਆ ਸੀਗਾ। ਤੇ ਉਸ ਭੈਣ ਨੂੰ ਫਿਰ ਸਰਜੀਤ ਸਿੰਘ ਪੰਜਾਬ ਪੁਲਿਸ ਦੇ ਨੌਜਵਾਨ ਨੇ ਹਸਪੀਟਲ ਪਹੁੰਚਦਾ ਕੀਤਾ। ਉੱਥੋਂ ਹਸਪੀਟਲ ਤੋਂ ਫਿਰ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਮਾਂ ਪੁੱਤਾਂ ਨੂੰ ਦੋਨਾਂ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਪਹੁੰਚਦਾ ਕਰਤਾ। ਜਿਹੜਾ ਬੱਚਾ ਉਹਦੇ ਗੋਦੀ ਸੀਗਾ, ਉਹਦਾ ਨਾਮ ਅਸੀਂ ਇੱਥੇ ਆਏ ਤੋਂ ਰੱਖਿਆ। ਇੱਥੇ ਆ ਕੇ ਫਿਰ ਉਹਦਾ ਗੁਰਦੁਆਰਾ ਸਾਹਿਬ 'ਚ ਅਸੀਂ ਹੁਕਮਨਾਮਾ ਲਿਆ ਗਿਆ ਤੇ ਉਹਦੇ ਵਿੱਚੋਂ ਬੱਬਾ ਨਿਕਲਿਆ ਸੀ ਅੱਖਰ, ਤੇ ਬੱਬੇ ਅੱਖਰ ਦੇ ਉੱਤੇ ਫਿਰ ਅਸੀਂ ਉਹਦਾ ਬਲਵਿੰਦਰ ਸਿੰਘ ਨਾਮ ਰੱਖਿਆ ਉਸ ਬੱਚੇ ਦਾ। ਤੇ ਫਿਰ ਭੈਣ ਥੋੜੀ ਅਪਸੈਟ ਸੀ, ਫਿਰ ਹੌਲੀ ਠੀਕ ਹੋਈ ਥੋੜਾ ਥੋੜਾ। ਫਿਰ ਉਹਨੇ ਹੌਲੀ ਹੌਲੀ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ, ਨਾਮ ਦੱਸਣਾ ਸ਼ੁਰੂ ਕੀਤਾ। ਤਾਂ ਫਿਰ ਇਹਦੇ ਸਾਡੇ ਟੀਮ ਦੇ ਮੈਂਬਰ ਸਮੰਦਰ ਦੱਤਾ ਜੀ ਨੇ ਪਰਿਵਾਰ ਤੱਕ ਪਹੁੰਚ ਕੀਤੀ ਤੇ ਕੱਲ ਇਹਦੇ ਹਸਬੈਂਡ ਨਾਲ ਗੱਲ ਹੋਈ। ਕ੍ਰਿਸ਼ਨ ਜੀ, ਇਹਨਾਂ ਦੇ ਹਸਬੈਂਡ ਅੱਜ ਆਪਣੀ ਵਾਈਫ ਨੂੰ ਮਿਲਣ ਆਏ ਨੇ ਔਰ ਇਹਨਾਂ ਨੇ ਦੱਸਿਆ ਕੱਲ ਸਾਨੂੰ ਵੀ ਇਹਦੇ ਦੋ ਬੱਚੇ ਹੋਰ ਸੀ, ਦੋ ਬੇਟੇ, ਇੱਕ ਦਾ ਨਾਂ ਆਰੀਅਨ ਆ, ਇੱਕ ਦਾ ਨਾਂ ਕਾਰਤਿਕ ਆ।
ਜੀ, ਜੀ।
ਤੇ ਉਹ ਵੀ ਦੋਨੋਂ ਬੱਚੇ ਨਾਲ ਲੈ ਕੇ ਇਹ ਭੈਣ 8 ਤਰੀਕ ਨੂੰ, 8/8 ਨੂੰ, ਆਹੀ ਪਿਛਲੇ ਅਗਸਤ ਦੇ ਮਹੀਨੇ 'ਚ ਹਰਿਦੁਆਰ ਤੋਂ ਘਰੋਂ ਨਿਕਲੀ। ਇਹਦੇ ਕੋਲੇ ਦੋ ਬੱਚੇ ਇਹਦੇ ਗੋਦੀ ਸੀ।
एक 11 साल का है, एक 10 साल का।
ਇੱਕ 11 ਸਾਲ ਦਾ, ਇੱਕ 10 ਸਾਲ ਦਾ ਤੇ ਇੱਕ ਬੱਚਾ ਇਹਦੇ ਪੇਟ ਦੇ ਵਿੱਚ ਸੀ, ਪ੍ਰੈਗਨੈਂਟ ਸੀ ਇਹ 9 ਮੰਥ। ਤਾਂ ਉੱਥੋਂ ਉਹ ਬੱਚੇ ਲੈ ਕੇ ਜਦੋਂ ਆਈ, ਉਹ ਕਿੱਥੇ ਗਏ ਬੱਚੇ, ਉਹ ਦੋਨੋਂ ਬੱਚੇ ਕੌਣ ਲੈ ਗਿਆ, ਇਹ ਸਾਨੂੰ ਹਜੇ ਕੁਝ ਨਹੀਂ ਪਤਾ। ਪਰ ਜਿਹੜਾ ਬੱਚਾ ਇਸ ਭੈਣ ਦੇ ਪੇਟ ਦੇ ਵਿੱਚ ਸੀ ਤੇ ਇਹ ਬਠਿੰਡੇ ਰੇਲਵੇ ਸਟੇਸ਼ਨ ਤੇ ਆ ਕੇ ਇਹਦੇ ਲੇਬਰ ਪੇਨ ਸ਼ੁਰੂ ਹੋ ਗਈ ਤੇ 17 ਤਰੀਕ ਨੂੰ ਇਹ ਰੇਲਵੇ ਸਟੇਸ਼ਨ ਦੇ ਉੱਤੇ ਹੀ ਉੱਥੇ ਪਈ ਦੇ ਹੀ ਇਹਦੇ ਬੱਚਾ ਹੋ ਜਾਂਦਾ। ਤਾਂ ਉੱਥੋਂ ਇਹ ਪੰਜਾਬ ਪੁਲਿਸ ਵਾਲਿਆਂ ਨੇ, ਵੀਰ ਨੇ ਚੱਕ ਕੇ, ਸਰਜੀਤ ਨੇ ਇਹਨੂੰ ਦਾਖਲ ਕਰਾਇਆ ਤੇ ਫਿਰ ਉਹਦੀ ਪ੍ਰੋਪਰ ਉਹਦੀ ਕਾਰਡ ਵਗੈਰਾ ਜਿਹੜੀ ਉਹਦਾ ਨਾੜੂਆ ਵਗੈਰਾ ਹਸਪੀਟਲ 'ਚ ਜਾ ਕੇ ਕਟਵਾਇਆ ਗਿਆ। ਫਿਰ ਇਹਦੀ ਸਫਾਈ ਹੋਈ, ਕਲੀਨਿੰਗ ਹੋਈ, ਇਹਦਾ ਟ੍ਰੀਟਮੈਂਟ ਹੋਇਆ ਭੈਣ ਦਾ। ਤਾਂ ਫਿਰ ਉਸ ਤੋਂ ਬਾਅਦ 22 ਤਰੀਕ ਨੂੰ ਸਾਡੇ ਕੋਲੇ ਪਹੁੰਚਦੇ ਹੋਏ, ਮੰਨ ਲਓ 17 ਤਰੀਕ ਨੂੰ ਬੱਚੇ ਦਾ ਜਨਮ ਹੋਇਆ ਔਰ 22 ਤਰੀਕ ਨੂੰ ਇੱਥੇ ਆ ਕੇ 5 ਦਿਨਾਂ ਬਾਅਦ, ਉਸ ਟਾਈਮ ਤੱਕ ਬੱਚੇ ਦਾ ਕੋਈ ਨਾਮ ਨਹੀਂ ਸੀ ਰੱਖਿਆ, ਫਿਰ ਬੱਚੇ ਦਾ ਨਾਮ ਇੱਥੇ ਆਇਆਂ ਤੋਂ ਅਸੀਂ ਰੱਖਿਆ। ਤੇ ਅੱਜ ਉਹਦਾ ਬਾਪ ਆਪਣੇ ਬੱਚੇ ਨੂੰ ਵੀ, ਆਪਣੇ ਬੇਟੇ ਨੂੰ ਵੀ ਤੇ ਨਾਲ ਆਪਣੀ ਵਾਈਫ ਨੂੰ ਮਿਲਣ ਵਾਸਤੇ ਆਇਆ। ਪਹਿਲੀ ਵਾਰੀ ਇਹ ਵੀਰ ਆਪਣੀ ਵਾਈਫ ਨੂੰ ਮਿਲੂਗਾ ਜਿਸ ਦਿਨ ਦੀ ਉਹ ਭੈਣ ਸਾਡੇ ਕੋਲ ਆਈ ਆ। ਤੇ ਇਹਦਾ ਵੀ ਸ਼ੁਕਰੀਆ ਜਿਹੜਾ ਫੋਨ ਕਰਨ ਤੇ ਭੱਜਿਆ ਆਇਆ ਜਦ ਹੀ, ਤੇ ਨਹੀਂ ਤਾਂ ਜਿਵੇਂ ਪਹਿਲਾਂ ਇਹਦੇ ਪੇਕੇ ਗੱਲ ਹੋਈ ਸੀ ਸਾਡੀ, ਕਈ ਦਿਨਾਂ ਤੋਂ ਚੱਲਦੀ ਸੀ ਭੈਣ ਦੇ ਭਰਾ ਨਾਲ ਗੱਲ ਵੀ, ਫਾਦਰ ਨਾਲ ਵੀ, ਉਹਨਾਂ ਨੇ ਬਿਲਕੁਲ ਹੀ ਇਗਨੋਰ ਕਰਤਾ ਸੀ, ਉਹਨਾਂ ਨੇ ਸਾਨੂੰ ਜਵਾਬ ਹੀ ਦਿੱਤਾ ਸੀ। ਔਰ ਜਿਵੇਂ ਉਹ ਨਸ਼ੇ 'ਚ ਹੁੰਦੇ ਆ ਜ਼ਿਆਦਾ, ਫਾਦਰ ਸਾਹਿਬ ਤੇ ਇਹਨਾਂ ਦੀ ਜਦੋਂ ਵੀ ਗੱਲ ਹੁੰਦੀ ਸੀ ਉਹਦੀ ਸ਼ਰਾਬ ਪੀਤੀ ਹੁੰਦੀ ਸੀ, ਤੇ ਭਰਾ ਨੇ ਵੀ ਇਹਦੇ ਨੇ ਕੋਈ, ਫਿਰ ਉਹਨਾਂ ਤੋਂ ਕਿਵੇਂ ਨਾ ਕਿਵੇਂ ਕਰਕੇ ਕਿਸ਼ਨ ਜੀ ਦਾ ਨੰਬਰ ਲਿਆ ਸਾਡੇ ਸਮੁੰਦਰ ਦੱਤਾ ਜੀ ਨੇ। ਫਿਰ ਕਿਸ਼ਨ ਜੀ ਇੱਥੇ ਅੱਜ ਪਹੁੰਚੇ ਆਪਣੀ ਵਾਈਫ ਵਾਸਤੇ, ਆਪਣੇ ਬੱਚਿਆਂ ਵਾਸਤੇ। ਤੇ ਇਹਦੇ ਜਿਹੜੇ ਦੋ ਬੱਚੇ ਆ ਵੀਰ ਦੇ, ਉਹਨਾਂ ਦੀਆਂ ਤਸਵੀਰਾਂ ਵੀ ਅਸੀਂ ਸ਼ੇਅਰ ਕੀਤੀਆਂ, ਜਿਹੜੇ ਕਾਰਤਿਕ ਤੇ ਆਰੀਅਨ, ਉਹ ਦੋਨੋਂ ਬੱਚੇ ਗੁੰਮ ਗਏ ਆ। ਤੇ ਜੇ ਇਹ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ ਤਾਂ ਪਲੀਜ਼ ਇਸ ਫੋਟੋ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਬਾਕੀ ਆ ਜਾ ਵੀਰੇ, ਬਣਾਉਂਦੇ ਆ। ਇਹ ਪ੍ਰਾਚੀ, ਕੌਣ ਆਇਆ ਮਿਲਨੇ? ਉੱਠ ਕੇ ਮਿਲੋ, ਚਲੋ ਚਲੋ ਚਲੋ, पाँव छू, हाँ ऐसे।
घर वालों ने मारा छित्ता दी।
रोना नहीं है, रोना नहीं है। घर वाला आया तुम्हारे? ਦੇਖੋ, ਕਈ ਵਾਰੀ ਜ਼ਿੰਦਗੀ 'ਚ ਸਾਨੂੰ ਇਨਸਾਨ ਦੇ ਜੀਵਨ ਦੇ ਵਿੱਚ ਐਸੇ ਐਸੇ ਮੋੜ ਦੇਖਣ ਨੂੰ ਮਿਲਦੀਆਂ, ਐਸੀਆਂ ਘਟਨਾਵਾਂ ਅਸੀਂ ਦੇਖਣ ਨੂੰ ਮਿਲਦੀਆਂ। ਪਿਛਲੇ 10 ਸਾਲਾਂ ਤੋਂ ਦੇਖ ਰਹੇ ਹਾਂ ਵੀ ਜ਼ਿੰਦਗੀਆਂ ਹੀ ਬਦਲ ਜਾਂਦੀਆਂ ਛੋਟੀ ਜੀ ਗਲਤੀ ਨਾਲ, ਛੋਟਾ ਜਿਹਾ ਕੋਈ ਗਲਤ ਸਟੈਪ ਚੱਕਣ ਨਾਲ। ਹੁਣ ਜਿਵੇਂ ਭੈਣ ਥੋੜੀ ਡਿਪਰੈਸ਼ਨ 'ਚ ਆ, ਇਹਦੇ ਫਾਦਰ ਸਾਹਿਬ ਵੀ ਡਿਪਰੈਸ਼ਨ 'ਚ ਸੀ, ਇਹਦੀ ਭੈਣ ਵੀ ਡਿਪਰੈਸ਼ਨ 'ਚ ਆ, ਇਹਨੂੰ ਵੀ ਬਲੱਡ 'ਚ ਹੀ ਮਿਲੀ ਹੋਈ ਹੈ ਬਿਮਾਰੀ। ਹੁਣ ਘਰੋਂ ਨਿਕਲੇ ਹੀ ਇਹ ਕਿਸੇ
बठिंडा तेरे पास थे मैं।
ਤੇ ਕਿਵੇਂ ਦੋਨੋਂ ਬੱਚੇ ਇਹਦੇ ਹੱਥੋਂ ਛੁੱਟ ਗਏ, ਪਤਾ ਨਹੀਂ ਕਦੋਂ ਮਿਲਣਗੇ ਉਹ।
वहाँ फाटक स्टेशन तक तेरे पास थे, जब तू बठिंडा गई वहाँ पर तेरे पास थे बच्चे, अब पीछे ही थे, कहाँ लग रहे तेरे पास, मैं पूछ रहा सिर्फ। फिर मैं उसी पछाणूंगा।
प्राची, जब तुम बठिंडा आई थी बेटा, जहाँ हरिद्वार से निकली थी, कार्तिक और आर्यन कहाँ पे छोड़ दिए तूने फिर?
वहाँ पर कार्तिक आर्यन थे।
कहाँ तक थे तुम्हारे साथ?
बता था।
फिर वहीं पे ढूंढ लेंगे ना उनको। तुम भी चाहती हो ना बच्चों को मिलना? बच्चों को मिलना है ना? हम बच्चों को ढूंढ के लाएंगे। तुम्हारे पति भी, कृष्ण जी भी इसीलिए आए हैं भी तां जो आर्यन और कार्तिक को ढूंढ सके। तुम ये बताओ, जब तुम हरिद्वार से निकली तो बच्चे तेरे साथ ही थे बठिंडा तक?
कहाँ? हैं?
ये देखो, अपने बाप से बातें कर रहा है जी बलविंदर सिंह। प्राची।
कहाँ लग रहे हैं?
इनके पिताजी कहाँ से?
इनके पिता भी हरिद्वार में ही रहते हैं वो।
हरिद्वार में ही इनके पापा।
घर का हाल चाल पूछो। तेरी सासू माँ चले गई।
बस जेल बसी।
इतना बुरे समय चल रहा है, इसकी दादी भी चल बसी है और दो तुम्हारे बच्चे भी गुम गए हैं, तू भी कितनी अपसेट हो गई है, क्या हालात बन गए हैं बेटा। वो रोते रोते दादी अपने पोतों के लिए चलेगी दुनिया से। रोना नहीं, कोई बात नहीं। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
मैं दिन रात एक कर दी जी। इनके माँ को फोन करा तो उन्होंने कह दिया मैं डर तो मर गई। मैंने कोई बात नहीं भाई, थारी तो दी दी है, मेरे तो लाल गए हैं, मगर अपना उठाऊंगा।
उन्होंने कोई सपोर्ट नहीं किया?
ना, कोई नहीं किया सर।
इसके बाप ने भी और इसके भाई ने भी कोई सपोर्ट नहीं किया?
अभी फोन किया था, उन्होंने कहा हम बहुत परेशान कर, तेरा मटर तू संभाल।
कोई बात नहीं, रो मत।
मैंने कोई बात
ਹਾਂਜੀ ਸਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਛੋਟੇ ਵੀਰੇ। ਪਹਿਲਾਂ ਤਾਂ ਤੈਨੂੰ ਵਧਾਈਆਂ, ਪ੍ਰਾਚੀ ਭੈਣ ਦਾ ਘਰ ਲੱਭ ਗਿਆ, ਹਸਬੈਂਡ ਆਇਆ ਵਾ ਮਿਲਣ।
तुम्हें तो खुद होता होगा ना, किस्मत में रोना होगा।
ਤੇਰਾ ਸ਼ੁਕਰੀਆ ਬਹੁਤ ਬਹੁਤ ਹੈ ਨਾ ਜਿਹੜਾ ਤੂੰ ਉਪਰਾਲਾ ਕੀਤਾ।
वो नहीं कहा था।
ये मेरे पे ही हुआ।
ਇਸ ਭੈਣ ਨੂੰ ਤੁਸੀਂ ਉੱਥੋਂ ਸੜਕ ਤੋਂ ਕਿੱਦਾਂ ਦੀ ਕੰਡੀਸ਼ਨ ਚੱਕਿਆ ਫੁੱਟਪਾਥ ਤੋਂ, ਔਰ ਕਿਵੇਂ ਬੱਚੇ ਦੀ ਜ਼ਿੰਦਗੀ ਬਚਾਈ ਨਾਲੇ ਭੈਣ ਦੀ ਤੂੰ।
तेरे पे ही होता है। कल भी तेरे पे ही।
ਤੇਰਾ ਧੰਨਵਾਦ ਭਾਈ।
ਨਹੀਂ ਨਹੀਂ ਜੀ, ਤੁਹਾਡੇ ਵਰਗਿਆਂ ਕਰਕੇ ਹੀ ਦੇਸ਼ 'ਚ ਜੀ, ਅਸੀਂ ਤਾਂ ਕੁਝ ਵੀ ਨਹੀਂ ਤੁਹਾਡੇ ਮੁਕਾਬਲੇ ਸਰ। ਸੇਵਾ ਦਾ ਮੌਕਾ ਦਿਓ ਜੀ, ਦੱਸੋ ਸਾਨੂੰ, ਲਾਓ ਕੋਈ ਸੇਵਾ ਜੀ, ਦੱਸੋ ਜੀ ਕੀ ਮੈਂ
ਕੋਈ ਨਾ, ਇੱਕ ਇਹੀ ਸੇਵਾ ਤੇਰੀ ਵੀਰੇ, ਇਹਦੇ ਦੋ ਬੱਚੇ ਲੱਭਣੇ ਆਪਾਂ, ਇਹਦੇ ਦੋ ਬੱਚੇ ਗੁੰਮ ਗਏ।
ਗੱਲ ਹੋਈ ਸੀ।
ਹਾਂ, ਉਹ ਵੀਰੇ ਲੱਭੋ, ਉਹਦੀਆਂ ਫੋਟੋਆਂ ਤੁਹਾਨੂੰ ਭੇਜਤੀਆਂ ਵਾ ਤੇ
ਮੈਨੂੰ ਸਰ ਫੋਟੋਆਂ ਨਹੀਂ ਆਈਆਂ, ਮੈਂ ਕੱਲ ਵੀ
ਫੋਟੋਆਂ ਆਈ ਭੇਜੀਆਂ ਨਹੀਂ ਸਰਜੀਤ ਸਿੰਘ ਨੂੰ? ਹੁਣੇ ਹੀ ਭੇਜਦੇ ਆ ਜੀ, ਹੁਣੇ ਹੀ ਮਿਲ ਗਈਆਂ ਸਾਨੂੰ ਵੀ, ਉਹਦਾ ਡੈਡੀ ਆਇਆ ਨਾ ਬੱਚਿਆਂ ਦਾ।
ਕੋਈ ਚੱਕਰ ਨਹੀਂ ਸਰ, ਮੈਂ ਡਿਊਟੀ ਤੋਂ ਆਪੇ ਛੱਡ ਕੇ ਮੈਂ ਆਪੇ ਲੱਭੂਗਾ, ਮੈਨੂੰ ਤੁਸੀਂ ਫੋਟੋਆਂ ਭੇਜ ਦਿਓ।
ਭੇਜਦੇ ਆ ਜੀ। ਇਹ ਨਾ ਘਰੋਂ 8/8/25 ਨੂੰ ਨਿਕਲੀ ਆ ਅਗਸਤ ਦੇ ਵਿੱਚ ਔਰ 17 ਅਗਸਤ ਨੂੰ ਇਹਦੇ ਬੱਚਾ ਹੋਇਆ, ਜਦੋਂ ਤੁਸੀਂ ਇਹਨੂੰ ਉੱਥੋਂ ਚੱਕਿਆ ਸਟੇਸ਼ਨ ਤੋਂ।
चंद्रपाल का।
ਹਾਂਜੀ ਹਾਂ।
ਤੇ 22 ਨੂੰ ਤੁਸੀਂ ਸਾਡੇ ਕੋਲੇ ਪਹੁੰਚਦਾ ਕੀਤਾ। 8 ਤੋਂ ਲੈ ਕੇ 17 ਦੇ ਵਿੱਚ ਵਿੱਚ ਇਹ ਕਿੱਥੇ ਕਿੱਥੇ ਗਈ ਹੈ, ਕਿਵੇਂ ਕਿਵੇਂ ਹੈ ਨਾ, ਅਸੀਂ ਕੋਸ਼ਿਸ਼ ਕਰਦੇ ਹਾਂ ਇਹਦੇ ਘਰ ਵਾਲਾ ਵੀ ਗੱਲ ਕਰੂ ਇਹਦੇ ਨਾਲ ਵੀ ਜੇ ਇਹਨੂੰ ਚੇਤੇ ਆ ਜਾਵੇ ਕੁਛ। ਸਾਡੀ ਵੀ ਇਹ ਕੋਸ਼ਿਸ਼ ਰਹੂਗੀ। ਜਿਵੇਂ ਪ੍ਰਾਚੀ ਭੈਣ ਆਪਣੇ ਹਸਬੈਂਡ ਨੂੰ ਦੇਖ ਕੇ ਇਮੋਸ਼ਨਲ ਹੋ ਗਿਆ ਥੋੜਾ, ਹੋ ਸਕਦਾ ਹੁਣ ਇਹਨਾਂ ਦੇ ਆਉਣ ਨਾਲ ਪ੍ਰਾਚੀ ਭੈਣ ਨੂੰ ਵੀ ਥੋੜਾ ਰਿਲੀਫ ਮਿਲੇ, ਠੀਕ ਹੋ ਕੇ ਇਹ ਵੀ ਦੱਸ ਸਕੇ ਵੀ ਉਹ ਬੱਚੇ ਕਿੱਥੇ ਛੁੱਟ ਗਏ, ਜਾਂ ਤਾਂ ਬੱਚੇ ਉਦੋਂ ਉੱਥੇ ਹੀ ਸੀ, ਕਿਤੇ ਆਸੇ-ਪਾਸੇ ਸੀ ਤੇ ਉਹ ਬੱਚੇ ਉੱਥੇ ਹੀ ਕਿਤੇ ਗੁੰਮ ਗਏ।
हवाई जहाज में भी हवाई
ਹੋ ਸਕਦਾ ਉਹ ਬੱਚੇ ਅੱਗੇ ਫਿਰੋਜ਼ਪੁਰ ਚਲੇ ਗਏ, ਹੋ ਸਕਦਾ ਹਰਿਦੁਆਰ ਤੋਂ ਜਦੋਂ ਨਿਕਲੀ ਰਸਤੇ 'ਚ ਕਿਸੇ ਸਟੇਸ਼ਨ ਤੇ ਉਤਰ ਗਏ। ਮਤਲਬ ਇਹ ਕੁਝ ਵੀ ਪੋਸੀਬਲ ਆ। ਪਰ ਇੱਕ ਬੱਚੇ ਦਾ ਨਾਂ ਆਰੀਅਨ ਆ, ਇੱਕ ਦਾ ਨਾਂ ਕਾਰਤਿਕ ਆ। ਆਰੀਅਨ ਵੱਡਾ ਵਾ ਕਿ ਕਾਰਤਿਕ?
कार्तिक बड़ा जी।
ਕਾਰਤਿਕ 11 ਸਾਲ ਦਾ।
हाँ जी।
ਔਰ ਆਰੀਅਨ 10 ਸਾਲ ਦਾ। ਤਾਂ ਇਹ ਦੋਨੋਂ ਬੱਚਿਆਂ ਦੀਆਂ ਤਸਵੀਰਾਂ ਵੀ ਅਸੀਂ ਸ਼ੇਅਰ ਕੀਤੀਆਂ ਮੈਂ ਸਕਰੀਨ ਤੇ, ਤਾਂ ਪਲੀਜ਼
हो रहे बिल्कुल सेम चीज बढ़िया।
ਸ਼ੇਅਰ ਕਰਿਓ। ਔਰ ਇਹ ਮਜ਼ਦੂਰ ਆ।
हाथ जोड़ कर रिक्वेस्ट भाई, जहाँ मिला आपको मेरे जहाँ का पता दे हो।
ਮਜ਼ਦੂਰ ਆ ਵੀਰਾ, ਪਲੰਬਰ ਦਾ ਕੰਮ ਕਰਦਾ ਹਨਾ। ਆਪਦੇ ਦੋ ਬੱਚੇ 11 ਸਾਲ ਦਾ, ਇੱਕ 10 ਸਾਲ ਦਾ, ਬੱਚੇ ਵੀ ਇਹਨੇ ਪਾਲੇ ਆ, ਆਪਣੀ ਵਾਈਫ ਨੂੰ ਵੀ ਨਾਲੇ। ਜਾਂ ਇਹ ਬੱਚੀ ਪ੍ਰਾਚੀ ਆ ਜਿਹੜੀ ਬਲੱਡ ਦੇ ਵਿੱਚ ਇਹਨੂੰ ਪ੍ਰੋਬਲਮ ਮਿਲੀ ਹੈ, ਬਿਮਾਰੀ ਇਹ ਮੈਂਟਲੀ। ਇਹ ਵੀਰ ਉਹਦੀ ਕੇਅਰ ਵੀ ਕਰਦਾ ਰਿਹਾ ਆਪਣੀ ਵਾਈਫ ਦੀ।
इसमें अस्पताल में ले आए थे।
ਤੇ ਪਰ ਹੁਣ ਜਦੋਂ ਇਹ ਘਰੋਂ, ਉਦੋਂ ਜਦੋਂ घर से निकली है तो मायके से निकली है?
पुलिस में भी मेरी
मायके रह रही थी, तुम भी मायके में ही रह रहा था इसके?
रह रहा था जी, मेरा काम ऋषिकेश चल रहा था जी।
अच्छा, प्लम्बरिंग का काम करते हो?
प्लम्बर का ही कर रहे हैं जी। उधर ही रहता हूँ ज्यादातर।
ਤੁਸੀਂ ਸਾਰੇ ਜ਼ਰੂਰ ਸਪੋਰਟ ਕਰਿਓ ਹਨਾ।